ਆ ਮੋਟੇ ਕੇ ਵਾਲਾ ਪਾਲਾ ਸਾਰੇ। ਚਲੋ ਜੀ, ਅਸੀਂ ਚੱਲੇ ਫਰੈਂਡੋ ਅੱਜ ਅਮਨ ਕੌਰ ਲੜਾਕੂ ਮਹਿਮਾਨ ਨੂੰ ਲੈਣ। ਮਿਲਤੇ हैं ਜੀ, ਚਲਿਏ। ਮੰਮੀ ਨੇ ਅੱਜ ਕੁੜੀ ਲੈਣੀ ਅੱਜ ਵੇ ਚਾਅ ਸਾਰਿਆਂ ਨੂੰ ਪਹਿਲਾਂ ਤਿਆਰ ਮੰਮੀ।
ਉਹਨੂੰ ਵੀ 2 ਦਿਨ ਹੋ ਗਏ।
ਉਹਨੂੰ ਵੀ ਚਾਅ ਕੀ ਆ ਜਾਓ ਛੇਤੀ ਲੈ ਜਾਓ ਮੈਨੂੰ।
ਫੋਟੋਆਂ ਫੋਟੋਆਂ ਫੋਟੋਆਂ।
ਲਓ ਜੀ, ਸਾਰੇ ਆ ਗਏ ਸਨੈਪਚੈਟ 'ਚ।
ਅੱਜ ਰੋਂਦੀ ਆ।
ਆਉਂਦੀ ਆਈ ਰੋਪੀ ਫੇਰ ਆ ਇਹਦਾ ਹੱਬੀ ਹੱਬੀ ਗੁਰਪਾਲੂ ਉੱਤੇ ਛੱਡ।
ਤੈਨੂੰ ਪਤਾ ਲੱਗ ਗਿਆ ਵੀ ਮੈਨੂੰ ਕਾਹਤੋਂ ਲਿਆ।
ਤੂੰ ਇਸ ਮੁੱਦੇ ਤੇ
ਮੈਂ ਕੀ ਕਹਿੰਦੀ, ਮੈਂ ਤਾਂ ਕਹਿੰਦੀ ਸਵਿਫਟ ਤੈਨੂੰ ਚਾਹੀਦੀ, ਸਵਿਫਟ ਲੈ ਜਾ, ਸਵਿਫਟ
ਭੁੱਲ ਜਾਓ, ਭੁੱਲ ਜਾਓ, ਹੁਣ ਨਹੀਂ ਮਿਲਣੀ ਵਾਪਸ।
ਗਾਣੇ ਨਹੀਂ ਕਨੈਕਟ ਕਰ।
ਉਹਦੇ ਉਹ ਤਾਂ ਪਰਸੋਂ ਅਗਲਿਆਂ ਨੇ ਲੈਣ ਆ ਹੀ ਜਾਣਾ ਵਾ।
ਮੈਂ ਮੁੜ ਜਾਣਾ ਜੇ ਐਂ ਕਰਨਾ ਤੇ।
ਫੋਨ ਆ ਗਿਆ ਉਹਨਾਂ ਦਾ ਫਿਰ ਤੁਹਾਡੇ ਉਹਨਾਂ ਦਾ?
ਹਾਂਜੀ, ਉਹਨਾਂ ਦਾ ਉਹ ਕਹਿੰਦੇ ਮੈਂ ਬਸ ਮੈਂ ਫੋਨ ਲਾਉਣਾ, ਫੋਨ ਆਦੇ ਕੋਲ ਰੱਖੀ, ਮੈਂ ਇਸ ਲਈ ਆਦੇ ਕੋਲ ਰੱਖਿਆ ਵਾ ਤੇ ਕਹਿੰਦੇ ਮੈਂ 5 ਮਿੰਟ ਫੋਨ ਆਈ ਹੈ ਨਾ।
ਜਮਾਂ ਨਹੀਂ ਹੋਈ, ਇੱਥੇ ਕਰੋਈ ਪੈਲਸ 'ਚ। ਠੰਡ ਨਹੀਂ ਲੱਗਦੀ ਤੈਨੂੰ? ਕੀ ਹੋਇਆ ਪੈਰ ਅੱਜ ਵੀ ਨੱਚ ਕੇ ਪੈਰ ਤੁਹਾਡੀ ਵੀ ਜੁੱਤੀ ਲੱਗੀ ਭਾਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਲੋ ਜੀ, ਅਸੀਂ ਚੱਲੇ ਫਰੈਂਡੋ ਅੱਜ ਅਮਨ ਕੌਰ ਲੜਾਕੂ ਮਹਿਮਾਨ ਨੂੰ ਲੈਣ। ਮਿਲਤੇ हैं ਚਲਤੀ ਚਲਤੀ। ਚਲੋ ਜੀ, ਚਲਿਏ। ਜਾਣਾ ਹੀ ਪੈਣਾ ਭਾਈ। ਮੰਮੀ ਚੱਲੀਏ, ਜਾਣਾ ਹੀ ਪੈਣਾ ਹੁਣ ਤਾਂ। ਮੰਮੀ ਨੇ ਅੱਜ ਕੁੜੀ ਲੈਣੀ ਅੱਜ ਵੇ ਚਾਅ ਸਾਰਿਆਂ ਨੂੰ ਪਹਿਲਾਂ ਤਿਆਰ ਮੰਮੀ।
ਉਹਨੂੰ ਵੀ 2 ਦਿਨ ਹੋ ਗਏ।
ਉਹਨੂੰ ਵੀ ਚਾਅ ਕੀ ਆ ਜਾਓ ਛੇਤੀ ਲੈ ਜਾਓ ਮੈਨੂੰ।
ਘੰਟਾ ਨਹੀਂ ਪਰੇ ਗਈ ਘਰੋਂ।
ਹਾਂ, ਤੇ ਅੱਜ 2 ਦਿਨ ਕੱਢ ਗਈ ਆ।
ਇੱਥੇ ਅੱਜ ਤੀਜੇ ਦਿਨ ਲੈਣ ਜਾਣਾ ਆ।
ਹਾਏ ਭਰਾਵਾ, ਕਿਹਨੂੰ ਉਂਗਲਾਂ ਲਾਈ ਜਾਂਦੇ ਤੈਨੂੰ ਕੋਲ ਦੇ ਕਿਵੇਂ ਦੋ ਧਾਰੇ ਤੇ ਉਧਰ ਮੈਨੂੰ ਕਹਿੰਦੇ ਰੋ ਵੀ ਹੈ ਨਹੀਂ ਗਾ।
ਵੀ ਤਿਆਰੀ।
ਲੈ ਵੀ ਪਤੰਗ ਡਾਲੋ ਮਿੱਤਰਾਂ, ਪਤੰਗ ਲਿਆ ਚੜਾ ਕੇ ਉਰੀਏ।
ਢਿੱਲਾ ਭਾਈ ਪਤੰਗ ਥੋੜਾ।
ਟੈਟ ਕਰਨ ਵਾਲਾ ਤੋੜ ਦੀ।
ਪਰੀਆਂ ਤੇ ਢੇਲੀ ਹੁੰਦੀ ਆ।
ਨਹੀਂ, ਚੱਪਰ ਚਾਹੀਦਾ।
ਚੱਪਰ ਚਾਹੀਦਾ, ਚੱਪਰ।
ਡੋਰ ਵਧੀਆ ਭਾਈ, ਮੈਨੂੰ ਬਹੁਤ ਵਧੀਆ ਲੱਗੀ ਡੋਰ ਧਾਗੇ ਵਾਲੀ ਨਾ ਜਿਹੜੀ।
ਹਾਂ।
ਇਹਨਾਂ ਦਾ ਐਵੇਂ ਕੋਈ ਨਾ ਵੱਡਾ ਵੱਡੇ ਜਾਓ, ਫਿਰ ਕੀ ਆ, ਬੇਇੱਜ਼ਤੀ ਹੋ ਜੂਗੀ ਤੁਹਾਡੇ ਪਿੰਡ ਕੋਈ ਚੱਕਰ ਨਹੀਂ।
ਉਹ ਕਿੱਥੇ ਨਹੀਂ ਹੋਈ ਆਪਣੀ।
ਉਹਨਾਂ ਕਹਣਾ ਤੁਸੀਂ ਟਾਉਂਦੇ ਪਏ, ਤੁਹਾਡੇ ਨਾਲ ਲੱਗਣਾ।
ਕੱਲ ਗਲਾਸ ਦੀ ਤੂੰ ਕਰਾਫ ਮਾਰੀ ਹੈ
ਉਹਦੀ ਬੜੀ ਬਾਹਲੀ ਉਹ ਭਰਾਵਾ, ਉਹਦੀ ਬਾਹਲੀ ਲੱਥੀ ਪਿਆਰੇ ਦੀ ਜਵਾਕ ਦਾ ਬੜੀ ਡੰਗ ਲਾਉਣ ਉਹਦੀ ਭਰਾਵਾ। ਮੈਂ ਵੀਡੀਓ ਪਾ ਦੀ ਉਹਦੀ ਉਵੇਂ।
ਜਾ ਭਰਾਵਾ ਇੱਧਰ।
ਆਵੇ।
ਦੇ ਭਾਜੀ ਆਵਾਜ਼ ਮੜੀ ਪਿੰਡ 'ਚ ਲਾਓ ਪੇਚਾ।
ਕੋਈ ਚੜਾਉਣ ਨਹੀਂ ਦਿਆ।
ਬਸੰਤ ਲੰਘ ਗਈ, ਆਪਾਂ ਨੂੰ ਚੇਤਾ ਆ ਗਿਆ ਅੱਜ। ਆ ਉੱਚਾ ਕਰ ਤੋੜ ਦਿੰਦੇ ਭਾਜੀ ਹਨਾ। ਤੋੜ ਤੋੜ ਦੋ। ਬਸੰਤ ਐਂ ਮਨਾਈ ਜਾਂਦੀ ਹੁੰਦੀ ਆ, ਵਧੀਆ ਪ੍ਰਦਰਸ਼ਨ ਹੋ ਜਾਂਦਾ ਲੋਕਾਂ ਦਾ।
ਆਹੋ।
ਨਹੀਂ ਉੱਚਾ ਕਰ ਲੈਣਾ ਜੂਹੀ ਨੂੰ ਫੇਰ ਫੜਾਵਾਂਗੇ, ਜੂਹੀ ਹੱਥ ਦਾ ਉਦਘਾਟਨ ਜੂਹੀ ਤੋਂ ਕਰਾਵਾਂਗੇ ਤੋੜਨ ਵਾਲਾ।
ਚਲੋ ਵੀ ਆ ਜਾਂਦੇ ਉੱਤੇ ਉੜਦਾ। ਖੋਲੀ ਬੈਠੀਆਂ ਹੀ ਸਾਰਾ ਕੋਈ।
ਆ ਵੇਲਾ, ਆਹ ਅਲਮੀਰਾ ਕਿਸੇ ਨੇ ਨਹੀਂ ਵੇਖੀ ਸੀ ਬਈ। ਆ ਬੰਦੀ ਸੀਗੀ, ਆਹ ਅਲਮੀਰਾ ਬਹੁਤ ਸੋਹਣੀ ਲਿਆ ਕੇ ਦਿੱਤੀ ਇਹਨੂੰ। ਮਤਲਬ ਲੋਹੇ ਦੀ ਲਿਆ ਕੇ ਦਿੱਤੀ, ਉਹ ਲੱਕੜਾਂ ਸਾਡੀਆਂ ਦਾ ਬੇੜਾ ਗਰਕ ਹੋ ਗਿਆ ਸੀ। ਸੋਹਣੀ ਸੀ ਨਾ ਅਲਮੀਰਾ, ਵੇਖੀ ਓਏ।
ਆ ਕੀ ਕਰਨ ਦਈਆਂ? Just married. ਆ ਕੀ ਕਰਨ ਦਈਆਂ ਤੁਸੀਂ?
ਵਧੀਆ ਲੱਗਿਆ ਨਾ, ਜਿਆਦੇ ਵੱਡੇ ਲੋਕ ਸੋਹਣੇ ਲੱਗਣਾ, ਕਿੰਨੇ ਸੋਹਣੇ ਲੱਗਦੇ
ਆ ਕੀ ਆ? ਤੇ ਤੁਸੀਂ ਖੋਲ ਖੋਲ ਕਾਹਤੋਂ ਵੇਖਣ ਦਈਆਂ ਮਾਸੀ ਦਾ ਮੇਕਅਪ?
ਫੋਨ ਚਾਰਜ ਲਾ ਰੱਖਿਆ ਮੰਨੇ ਆਪਦੇ, ਵੇਖ ਲਾ।
ਐਲਸੀਡੀ ਦਾ ਇੱਥੇ ਵੀ ਲੱਗ ਜਾਊਗੀ, ਇੱਥੇ ਵੀ ਹੈਗਾ।
ਨਹੀਂ, ਸਾਹਮਣੇ ਲੱਗੂਗੀ ਜਮਾ, ਇੱਥੇ ਲੱਗੂਗੀ। ਐਸ ਵੀ ਇਹਨਾਂ ਖੋਲੀ ਹੈ ਜਾਂ ਮੈਂ ਇਹਨੂੰ ਕਹਾਂ ਏਸੀ ਵੀ ਇੰਸਟਾਲ ਕਰਾ ਹੀ ਲਓ।
ਫੋਟੋਆਂ ਫੋਟੋਆਂ ਫੋਟੋਆਂ।
ਲਓ ਜੀ, ਸਾਰੇ ਆ ਗਏ ਸਨੈਪਚੈਟ ਚ। ਆਉਂਦੇ ਆਈ ਰੋਪੀ ਫੇਰ ਆ ਇਹਦਾ ਹੱਬੀ ਹੱਬੀ ਗੁਰਪਾਲੂ ਉੱਤੇ ਛੱਡ ਆਏ ਨਾ, ਗਰਪਾਲਾ ਕਹਿੰਦੇ ਗਰਪਾਲਾ ਉਹਨੂੰ।
ਤੈਨੂੰ ਪਤਾ ਲੱਗ ਗਿਆ ਵੀ ਮੈਨੂੰ ਕਾਹਤੋਂ ਲਿਆ। ਪਾਲੇ ਕਿੱਥੇ ਹੋਏ ਆ ਇੱਥੇ? ਮੇਰਾ ਪੁੱਤ ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ, ਮੰਮੀ ਵਾਲਾ ਪਾਲਾ, ਅਮਨ ਵਾਲਾ ਪਾਲਾ, ਆ ਮੋਟੇ ਕੇ ਵਾਲਾ ਪਾਲਾ, ਸਾਰੇ ਹੀ ਪਾਲੇ।
ਆਪਾਂ ਨੂੰ ਪਾਲਿਆ ਨਹੀਂ।
ਕੀ ਕਹਿਣਾ ਚਾਹੇਂਗੇ ਮੰਮੀ ਤੂੰ ਇਸ ਮੁੱਦੇ ਤੇ?
ਮੈਂ ਕੀ ਕਹਿੰਦੀ, ਮੈਂ ਤਾਂ ਕਹਿੰਦੀ ਸਵਿਫਟ ਤੈਨੂੰ ਚਾਹੀਦੀ, ਸਵਿਫਟ ਲੈ ਜਾ, ਸਵਿਫਟ
ਭੁੱਲ ਜਾਓ, ਭੁੱਲ ਜਾਓ, ਹੁਣ ਨਹੀਂ ਮਿਲਣੀ ਵਾਪਸ।
ਗਾਣੇ ਨਹੀਂ ਕਨੈਕਟ ਕਰਨੇ ਤੇ।
ਆਹੋ ਵੀ ਜੇ ਉਵੇਂ ਹੀ ਦੱਬੀ ਫਿਰਨੀ ਆ।
ਨਾ ਬਾਰੀਆਂ ਖੋਲਣੀਆਂ ਆਉਂਦੀਆਂ।
ਹੁੰਦੇ ਹੀ ਆ।
ਇੱਕ ਨਾਲ ਬੰਦਾ ਰਾਤ ਦੇ ਬਾਹਰੋਂ ਬਾਰੀ ਖੋਲ।
ਨਾ ਬਾਰੀਆਂ ਖੋਲਣੀਆਂ।
ਇੱਕ ਨਾ ਬਾਹਰੋਂ ਇਹਨਾਂ ਦੇ ਅੰਦਰੋਂ ਇਹਨਾਂ ਤੋਂ ਬਾਰੀਆਂ ਖੋਲਦੀਆਂ।
ਅਜੇ ਕੀ ਚੀਜ਼ਾਂ ਬਾਰੇ ਉਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ।
ਨਾ ਤੈਨੂੰ ਤਾਂ
ਤੈਨੂੰ ਤਾਂ ਪਤਾ ਨਾ, ਉਹਨਾਂ ਦਾ ਕੀ ਗੱਲ ਸੜਦੀ ਹੈ।
ਤੇ ਮੈਂ ਤਾਂ ਬੈਠੀ ਪਕਾ ਲਵਾਂ ਗੁਰਦੁਆਰੇ ਮੱਥਾ ਟੇਕਣ ਗਈ, ਮੈਂ ਤਾਂ ਕਦੇ ਬੈਠੀ ਨਹੀਂ ਗੱਡੀ 'ਚ।
ਗਲਤੀ ਕੀਤੀ ਭਾਈ।
ਮੰਮੀ ਕੀ ਕਹੇਂਗੇ ਹੁਣ ਇਹਦੇ ਬਾਰੇ?
ਮੈਂ ਜੇ ਕਿਹਾ ਵੀ ਸਵਿਫਟ ਆ ਤੇ ਲੈ ਜਾ ਤੇ ਉਹ ਦੂਜੀ ਦੇ ਜਾ।
ਹਾਂ।
ਨਾਲੇ ਇਹ ਸਵਿਫਟ ਦੇ ਵੀ ਚਲਾ ਲੈਂਦੀ ਆ।
ਆਹੋ ਸੱਚ।
ਨਹੀਂ, ਉਹ ਵੀ ਚਲਾ ਲਊ ਮੈਂ, ਕੋਈ ਨਹੀਂ ਟੈਨਸ਼ਨ।
ਚਲਾਉਣੀ ਨਹੀਂ ਆਉਣੀ, ਇਹ ਤੇ ਚਲਾ ਲੂਗੀ ਨਾ।
ਭੁੱਲ ਜਾਓ ਹੁਣ, ਭੁੱਲ ਜਾਓ, ਗੱਡੀ ਹੈ ਨਹੀਂ ਸੀ, ਕੋਈ ਵੀ ਹੈ ਨਹੀਂ ਸੀ।
ਨਾ ਅਸੀਂ ਨਹੀਂ ਭੁੱਲਦੇ, ਬਾਰੀਆਂ ਨਹੀਂ ਖੁੱਲੀਆਂ।
ਅਸੀਂ ਭੁੱਲਦੇ ਹੀ ਨਹੀਂ।
ਕਰੋ, ਮੈਂ ਪਰਸੋਂ ਮੁੜ ਜਾਣਾ ਜੇ ਵਾਪਸ ਜੇ ਆਈ ਕਰਨਾ ਮੇਰੇ ਨਾਲ।
ਉਹ ਤੈਨੂੰ ਲੈ ਹੀ ਜਾਣਾ, ਅਸੀਂ ਕੀ ਕਰਾਂਗੇ?
ਹਾਂ, ਉਹ ਤਾਂ ਪਰਸੋਂ ਅਗਲਿਆਂ ਨੇ ਲੈਣ ਆ ਹੀ ਜਾਣਾ ਵਾ।
ਮੈਂ ਮੁੜ ਜਾਣਾ ਜੇ ਆਈ ਕਰਨਾ ਤੇ।
ਫੋਨ ਆ ਗਿਆ ਉਹਨਾਂ ਦਾ ਫਿਰ ਤੁਹਾਡੇ ਉਹਨਾਂ ਦਾ?
ਹਾਂਜੀ, ਉਹਨਾਂ ਦਾ ਫੋਨ ਆ ਗਿਆ।
ਜਮਾਂ ਨਹੀਂ ਹੋਈ, ਇੱਥੇ ਕਰੋਈ ਪੈਲਸ 'ਚ।
ਉਹ ਕਹਿੰਦੇ ਮੈਂ ਬਸ ਮੈਂ ਫੋਨ ਲਾਉਣਾ, ਫੋਨ ਆਦੇ ਕੋਲ ਰੱਖੀ, ਮੈਂ ਇਸ ਲਈ ਆਦੇ ਕੋਲ ਰੱਖਿਆ ਵਾ ਤੇ ਕਹਿੰਦੇ ਮੈਂ 5 ਮਿੰਟ ਫੋਨ।
ਕਹਿੰਦੇ ਪਹੁੰਚ ਗਏ ਤੁਸੀਂ?
ਹਾਂਜੀ।
ਕਿਵੇਂ ਬੋਲੇ?
ਕਹਿੰਦੇ ਮੈਨੂੰ, ਕਹਿੰਦੇ ਹੈਲੋ, ਮੈਂ ਕਿਹਾ ਹਾਂ। ਕਹਿੰਦੇ ਕਿਵੇਂ ਹੋ? ਮੈਂ ਕਿਹਾ ਠੀਕ ਆ। ਕਹਿੰਦੇ ਕੀ ਕਰਦੇ ਸੀ? ਮੈਂ ਕਿਹਾ ਹੁਣੇ ਪਹੁੰਚੇ ਆ। ਤੇ ਕਹਿੰਦੇ ਠੀਕ ਆ, ਫਿਰ ਮੈਂ 5 ਮਿੰਟ ਚ ਕਾਲ ਕਰਦਾ, ਫੋਨ ਆਦੇ ਕੋਲ ਰੱਖੀ।
ਵਾਹ ਮੰਮੀ,
ਵੇਖ ਲਾ।
ਤੇ ਵੇਖ ਲਾ, ਤੂੰ ਤੇਰੇ ਭਾਲੇ ਰੋਂਦੀ ਏ।
ਪੈਲਸ 'ਚ ਵੀ ਰੋਈ ਉੱਥੇ। ਕਹਿੰਦੇ ਆ ਧਰਮਕੋਟ ਚੌਂਕ ਜਾਣੀ ਨਾ ਕਿ ਹੱਸੀ ਜਾਵੇ ਦੰਦੀਆਂ ਕੱਢੀ। ਸਹੀ ਹੈ, ਸਹੀ ਗੱਲ ਆ ਇਹ।
ਨਹੀਂ, ਝੂਠ।
ਮਾਰਿਆ, ਇਹ ਝੂਠ ਮਾਰਿਆ ਗਿਆ ਉਹਨਾਂ ਉਹ ਉਹਨਾਂ ਵੱਲੋਂ ਝੂਠ ਮਾਰਿਆ ਗਿਆ।
ਨਹੀਂ ਪਤਾ ਲੱਗ ਗਿਆ ਉਹਨੂੰ।
ਮੈਂ ਤਾਂ ਨਹੀਂ ਜ਼ਿਆਦਾ ਰੋਈ, ਮੈਂ ਕਿਹਾ ਇਹਨਾਂ ਤੋਂ ਚੁੱਪ ਨਹੀਂ ਕਰਾਈ ਜਾਣੀ, ਮੇਰੇ ਘਰ ਦੇ ਹੁੰਦੇ ਤਾਂ ਚੁੱਪ ਕਰਾ ਲੈਣੇ ਸੀ।
ਇਹ ਆ ਹੀ ਜਾਣੀ, ਇਹ ਪਿੱਛੇ ਗਏ ਤਾਂ ਸੀ ਕਿਤੇ ਚੁੱਪ ਕਰਾ।
ਹਾਂ, ਫਿਰ ਵੇਖ ਲਾ।
ਬਹੁਤ ਧੁੰਦ ਸੀ ਬਈ ਉਦੋਂ।
ਮੈਂ ਉਹਨਾਂ ਦੇ ਪਿੰਡ ਗਈ, ਧੁੰਦ ਪੈ ਗਈ।
ਵਧੀਆ ਵੀ ਆ।
ਮੈਂ ਉਧਰ ਪਿੰਡੋਂ ਆਈ, ਧੁੱਪ ਚੜ ਗਈ।
ਕੋਟ ਪੈਂਟ ਗਰਮੀ 'ਚ ਲੱਗਣੀ, ਵਧੀਆ ਵੀ ਆ।
ਵਧੀਆ ਹੋ ਗਿਆ ਨਾ, ਬਹੁਤ ਸੋਹਣੀਆਂ ਫੋਟੋਆਂ, ਬਹੁਤ ਸੋਹਣੀਆਂ।
ਗਰਮੀ ਤੋਂ ਠੰਡ ਲੈ ਕੇ ਆਈਆਂ।
ਹਾਂ, ਆਈ ਹੈ ਨਾ।
ਆਹ ਦਾਦਾ ਹੀ ਸਰੋਵਰ ਕਹਿੰਦਾ ਭੈਣ।
ਮੰਗਾ ਤੈਨੂੰ ਪਤਾ।
ਨਹੀਂ, ਮੈਂ ਮੜਾ ਜਿਹਾ ਜੀਪ ਹੀ ਬੁਲਾ ਕੇ ਆਉਣੀ, ਹੁਣੇ ਆ ਗਿਆ ਬੁਲਾ ਕੇ। ਇੱਥੇ ਆ ਗੱਡੀ ਮੇਰੀ ਲੱਗੀ ਲਾ ਕੇ ਚੱਲਿਆ ਜੀਪ ਤਾਂ ਡੈਡੀ ਦੇ ਵੀਰ ਵਾਲੀ।
ਕਿੱਥੇ ਫੜਾਇਆ?
ਆਪਣੇ
ਦਾਤੇ ਹੁਣੇ ਆਇਆ।
ਆਪਣਾ ਤੇਰਾ ਦੂਜੇ ਦਾ ਵੀ ਸੁਭਾਅ ਬਹੁਤ ਚੰਗਾ ਹਨਾ, ਬੜਾ ਨਰਮ।
ਇਹ ਆ ਵੇਖਿਓ, ਇਹ ਉਰੇ ਆ ਓਏ, ਇਹ ਇੰਨਾ ਲੰਮਾ ਬਾਈ ਵੇਖ ਲੋ, ਜੇ ਆ ਸ਼ੀਸ਼ੇ ਜਿੰਨਾ ਲੰਮਾ ਦੇਖਦਾ ਹੈ ਨਹੀਂ ਅਜੇ ਵੀ। ਆਦਾ ਐਂਜ ਕਰਕੇ ਐਂਜ ਬੋਲੋ ਨਾ, ਐਂਜ। ਹਾਂ, ਇੱਥੇ ਬੜਾ ਜ਼ਿਆਦਾ ਲੰਮਾ ਲੱਗਣ ਦਿਆ ਸੀ ਅੱਜ ਇਹ। ਤੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਐਦਾਂ ਹੀ ਖੁਸ਼ ਰਹਿਣਾ ਤੁਸੀਂ ਬਸ, ਕਿਰਪਾ ਤੁਹਾਡੇ ਭਰਾ ਦੀ ਤੁਹਾਡੇ ਤੇ ਤੇ ਤੁਹਾਡੀ ਮੇਰੇ ਤੇ। ਸਤਿ ਸ੍ਰੀ ਅਕਾਲ ਜੀ।
ਯਾਰ ਕੀ ਤੁਸੀਂ ਮੇਰੇ ਦੁਆਲੇ ਹੋਏ ਹੁੰਦੇ ਜੇ?
ਕੁੜੀਆਂ ਦਾ ਚਹੇਤਾ ਜਸਪਾਲ, ਜਸਪਾਲ ਸੰਧੂ, ਜਿਹਦਾ ਥੋੜੇ ਦਿਨਾਂ ਚ ਵਿਆਹ ਹੋ ਜਾਣਾ, ਜਸਪਾਲ ਸੰਧੂ।
ਨਹੀਂ ਹੋਣਾ।
ਓਏ, ਮਤਲਬ ਹੋ ਜਾਣਾ। ਐ ਆਵੇ ਕਹਿੰਦਾ ਦਾ ਦਾ ਆਏ ਓਏ, ਆਏ ਓਏ, ਬਾਈ ਕਹਿੰਦਾ
ਉਹ ਵਾਲ ਪੇਪਰ ਦਾ ਫੋਨ ਦਾ ਵਾਲਪੇਪਰ ਉਖਾ ਹੁਣੇ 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 ਚੱਕ ਫੋਨ ਦਾ ਵਾਲਪੇਪਰ, ਹੁਣੇ ਖੋਲ, ਕੱਢ ਫੋਨ ਜੇਬ ਚੋਂ।
ਓਏ, comment check ਕਰਾ, ਜਸਪਾਲ ਦੇ ਵਿਆਹ ਦੇ ਟਿਕਟ ਸਾਡੇ ਵੱਲੋਂ।
ਓਏ ਠੰਡ ਨਹੀਂ ਲੱਗਦੀ ਤੈਨੂੰ? ਕੀ ਹੋਇਆ, ਪੈਰ ਅੱਜ ਵੀ ਨੱਚ ਕੇ ਪੈਰ ਥੱਕ ਗਏ ਤੇਰੇ? ਹਾਂ,
ਮੇਰਾ ਜੁੱਤੀ ਲੱਗ ਗਈ।
ਜੁੱਤੀ ਲੱਗ ਗਈ ਆ? ਤੇਰੀ ਵੀ ਲੱਗੀ? ਨੋ, ਤੁਹਾਡੀ ਵੀ ਜੁੱਤੀ ਲੱਗੀ ਭਾਜੀ? ਲੇਟ ਹੋ ਗਏ ਤੁਸੀਂ।
ਰੇਟ ਤਾਂ ਫਿਰ ਹੋ ਹੀ ਜਾਣਾ।
ਹੂੰ ਠੀਕ ਠਾਕ ਹੋਰ?
ਵਧੀਆ। ਹਾਂ, ਇੱਥੇ ਵੀ ਵੀਰੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆਉਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।